ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਥੱਲੇ ਆਉਣ ਤੋਂ ਬਾਅਦ ਵੀ ਤਾਰੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਲਈ ਮੁਸ਼ਕਲਾਂ ਘੱਟ ਹੋਣ ਦੀ ਥਾਂ ਵੱਧਦੀਆਂ ਜਾ ਰਹੀਆਂ ਹਨ। ਅੱਜ ਪਿੰਡ ਅਮਰਕੋਟ ਵਿਖੇ ਸਰਹੱਦੀ ਪਿੰਡ ਮਹਾਵਾ ਤੇ ਆਸ-ਪਾਸ ਦੇ ਕਿਸਾਨਾਂ ਵੱਲੋਂ BSF ਖਿਲਾਫ ਰੋਸ ਪ੍ਰਗਟਾਇਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਭਾਵੇਂ ਉਹਨਾਂ ਨੂੰ ਸਵੇਰੇ 8 ਵਜੇ ਤੋਂ ਸ਼ਾਮ 5 ਵਜੇ ਤੱਕ ਗੇਟ ਖੋਲ੍ਹਣ ਦੀ ਇਜਾਜ਼ਤ ਮਿਲੀ ਹੈ, ਪਰ ਹਕੀਕਤ ਵਿੱਚ ਇਹ ਗੇਟ 10 ਵਜੇ ਦੇ ਕਰੀਬ ਹੀ ਖੁੱਲ੍ਹਦੇ ਹਨ।
ਹਾਂਜੀ ਭਾਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ।
ਤੇ ਬਾਬੂ ਜੀ, ਕੀ ਕਹਿਣਾ ਚਾਹੋਗੇ, ਰਾਹਤ ਮਿਲੀ ਹੈ ਥੋੜੀ?
ਰਾਹਤ ਵੇਖੋ ਜੀ, ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, 22 ਤਰੀਕ ਤੋਂ ਗੇਟ ਸਾਡੇ ਬੰਦ ਸੀ। ਮਾਣਯੋਗ BSF ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ, ਲੈਟਰ ਪਾਇਆ ਸਾਡੇ ਸਰਜੀਤ ਸਿੰਘ ਪੰਗਾਲਾ ਤੇ ਰਘਬੀਰ ਸਿੰਘ ਪੰਗਾਲਾ ਸਾਹਿਬ ਜੀ ਨੇ, ਸਾਡੇ ਜੋ ਕਿਸਾਨ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੋ ਲੈਟਰ ਪਾਇਆ ਤੇ ਸਾਡੀ ਉਹ BSF ਦੇ ਆਈਜੀ ਸਾਹਿਬ ਔਰ DI ਸਾਹਿਬ ਨੇ ਤੁਰੰਤ ਸੁਣ ਲਿਆ। ਪਰ ਇੱਕ ਗੇਟ ਖੁੱਲ੍ਹਾ ਵਾ। ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਦੇ ਕਿਸੇ ਵਿੱਚ 3 ਗੇਟ ਆ, ਕਿਸੇ 4 ਆ, ਕਿਸੇ 2 ਆ। ਉਹਨਾਂ ਨੇ ਆਰਡਰ ਇੱਕ ਗੇਟ ਖੋਲ੍ਹਣ ਦਿੱਤਾ ਵੀ ਸਿਕਿਉਰਿਟੀ ਪਰਪਸ ਦੇ ਮੱਦਿਆਂ ਰੱਖਦੇ ਇੱਕ ਗੇਟ ਖੋਲਾਂਗੇ, ਇੱਕ ਗੇਟ ਨਾਲ ਸਾਡੀ ਖੇਤੀ ਨਹੀਂ ਹੋ ਪਾਣੀ। ਅਸੀਂ ਕਹਿੰਦੇ ਆ, ਮੰਗ ਕਰਦੇ ਆ, ਜਿਸ ਤਰ੍ਹਾਂ ਅੱਜ ਸਾਡਾ BSF ਦੇ ਪ੍ਰਤੀ ਧਰਨਾ ਲੱਗਾ ਆ ਅਮਰਕੋਟ ਤਰਨਤਾਰਨ ਡਿਸਟ੍ਰਿਕਟ ਵਿੱਚ, ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਵੀ ਸਾਰੇ ਹੀ ਗੇਟ ਆਈਜੀ ਸਾਹਿਬ ਖੋਲ੍ਹੋ, ਫਿਰ ਸਾਡੀ ਖੇਤੀ ਜਿਹੜੀ ਧਾਨ ਦੀ, ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ। ਜਿਸ ਤਰ੍ਹਾਂ ਗੌਰਮੈਂਟ, ਪੰਜਾਬ ਗੌਰਮੈਂਟ ਕਹਿੰਦੀ ਵੀ ਸਿੱਧੀ ਖੇਤੀ ਕਰੋ ਝੋਨੇ ਦੀ, ਤੇ ਉਹਦੇ ਵਿੱਚ ਕਾਫੀ ਰਾਹਤ ਮਿਲਦੀ ਆ, ਪਾਣੀ ਦੀ ਬਚਤ ਹੁੰਦੀ ਆ। ਉਹ ਸਾਡਾ ਟਾਈਮ ਹੁਣ ਇਸ ਵਕਤ ਨਿਕਲ ਚੁੱਕਾ ਵਾ। ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੁੱਲ੍ਹਣਗੇ ਤੇ ਫਿਰ ਅਸੀਂ ਉਹਨੂੰ ਪੈਲੀ ਨੂੰ ਜਤਾਈ ਕਰਕੇ ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ, ਫਿਰ ਝੋਨਾ ਲੱਗਣਾ, ਨਹੀਂ ਤੇ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ। ਇਹ ਸਰ ਜਦੋਂ ਪਹਿਲਗਾਮ ਵਿੱਚ ਅਟੈਕ ਹੋਇਆ ਸੀ, ਉਦੋਂ ਹੀ ਗੇਟ ਉਸ ਦਿਨ ਦੇ ਬੰਦ ਹੋ ਗਏ ਸੀ ਤੇ ਇੱਕ ਸਾਡੇ ਸਰ 19 ਤਰੀਕ ਦੇ ਗੇਟ ਖੁੱਲ੍ਹੇ ਆ। ਅੱਜ 20 ਤਰੀਕ ਨੂੰ ਦੂਜੇ ਦਿਨ ਅਸੀਂ ਗਏ ਆ। ਸਾਡੇ ਮਹਾਂਪੁਰਸ਼ ਸੰਤ ਰਣਜੀਤ ਸਿੰਘ ਜੀ ਗਊਸ਼ਾਲਾ, ਜਿਨ੍ਹਾਂ ਨੇ ਪਿੰਡ ਬੜੀ ਵੱਡੀ ਸੇਵਾ ਨਿਭਾ ਰਹੇ ਨੇ, ਇਹਨਾਂ ਦਾ ਰੀਪਰ ਕੱਲ੍ਹ ਵੀ ਗਿਆ ਸੀ, ਅੱਜ ਵੀ ਗਿਆ। ਹੋਰ ਜਿਹੜੇ ਕਿਸਾਨਾਂ ਦੀ ਤੂੜੀ ਰਹਿੰਦੀ ਸੀ, ਉਹ ਕੱਲ੍ਹ ਵੀ ਬਣਾਉਣ ਗਏ ਸੀ ਔਰ ਕੱਲ੍ਹ ਨੂੰ ਫਿਰ ਦੁਬਾਰੇ ਜਾਣਗੇ।
ਬਾਬਾ ਜੀ, ਕਿੰਨੇ ਗੇਟ ਵੈਸੇ ਲੱਗਦੇ ਇਸ ਲੈ?
ਸਰ, ਗੇਟਾਂ ਦੀ ਤਾਂ ਪੂਰੀ ਗਿਣਤੀ ਨਹੀਂ, 109 ਨੰਬਰ ਗੇਟ ਹੈ ਸਾਡਾ ਜਿਹੜਾ ਅੱਜ ਖੁੱਲ੍ਹਾ ਵਾ, ਤੇ ਇਹਦੇ ਵਿੱਚ 560 ਕਿਲੋਮੀਟਰ ਦਾ ਏਰੀਆ ਜਿਹੜਾ ਸਾਡਾ ਫੈਂਸਿੰਗ ਲੱਗੀ ਹੋਈ ਆ, ਤੇ ਉਹਦੇ 210 ਪਿੰਡ ਜਿਹੜੇ ਬਿਲਕੁਲ ਸਰਹੱਦ, ਜਿਨ੍ਹਾਂ ਦੀ ਜ਼ਮੀਨ ਤਾਰਕੰਡਾ ਤੋਂ ਅੱਗੇ ਆ, ਤੇ ਇਹਦੇ ਵਿੱਚ 21,600 ਏਕੜ ਜ਼ਮੀਨ ਹੈ ਵਾਹੀ ਜੋ।
ਸਮਾਂ ਕਿੰਨਾ ਦਿੱਤਾ ਗਿਆ ਇਹਨਾਂ ਦੇ ਵੱਲੋਂ?
ਸਮਾਂ ਸਰ ਸਾਡਾ ਸਮਾਂ ਤਾਂ ਹੈਗਾ 8 ਤੋਂ ਲੈ ਕੇ 5 ਵਜੇ ਤੱਕ, ਪਰ ਗੇਟਾਂ ਦੇ ਜਦੋਂ ਜਾਂਦੇ ਆ, ਉਹ ਜਿਹੜੇ ਗਾਰਡ ਕਮਾਂਡਰ ਉਹਦੇ ਲਿਖਤੀ ਕਰਦਿਆਂ ਕਰਦਿਆਂ ਕਦੇ 11 ਵੱਜ ਜਾਂਦੇ ਆ, 10 ਵੀ ਵੱਜ ਜਾਂਦੇ ਨੇ। ਤੇ ਅਸੀਂ ਤਾਂ ਕਹਿੰਦੇ ਹਾਂ ਸਾਡਾ 8 ਵਜੇ ਤੋਂ ਲੈ ਕੇ 5 ਵਜੇ ਤੱਕ ਟਾਈਮ ਹੋਵੇ, ਪੱਕਾ ਫਿਕਸ ਟਾਈਮ ਹੋਵੇ, ਉਹਦੇ ਵਿੱਚ ਅਸੀਂ ਵੀ ਖੇਤੀ ਕਰੀਏ। ਇੱਕ ਇਹ ਖੇਤੀ ਕਰਨੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਵੀ ਜਿਹੜੀ ਪਿੱਛੇ ਲੇਬਰ ਸਾਨੂੰ 500 ਰੁਪਏ ਦਿਹਾੜੀ ਮਿਲਦੀ ਆ, ਅੱਗੇ ਜਿਹੜੀ ਲੇਬਰ ਜਾਂਦੀ 800 ਰੁਪਏ ਦਿਹਾੜੀ ਜਾਂਦੀ ਆ। ਤੇ ਉਹ ਵੀ ਅਸੀਂ ਕਹਿੰਦੇ ਆ ਵੀ ਸਾਡਾ ਗੇਟ ਜਿਹੜਾ ਇਹ ਰੋਜ਼ਾਨਾ ਹੀ ਸਭ ਤੋਂ ਪਹਿਲਾਂ 8 ਨੰਬਰ 8 ਵਜੇ ਖੁੱਲ੍ਹੇ ਤੇ 5 ਵਜੇ ਤੱਕ ਰਹੇ।
ਅਸੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, BSF border security force ਨੂੰ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਗੇਟ ਜਿੰਨੇ ਵੀ ਹੈਗੇ ਰੋਜ਼ਾਨਾ ਹੀ ਖੋਲ੍ਹਣ ਤੇ ਫਿਰ ਇਹ ਝੋਨਾ ਜਲਦੀ ਲਾ ਸਕਦੇ, ਨਹੀਂ ਤਾਂ ਸਾਡਾ ਝੋਨਾ ਬਹੁਤ ਲੇਟ ਹੋ ਜਾਣਾ ਜੀ।
ਪਿੰਡ ਮਹਾਵਾ ਦੇ ਕਿਸਾਨਾਂ ਦੀ ਲਗਭਗ 147 ਕਿੱਲੇ ਜ਼ਮੀਨ ਤਾਰੋਂ ਪਾਰ ਸਥਿਤ ਹੈ। ਝੋਨੇ ਦਾ ਸੀਜ਼ਨ ਨੇੜੇ ਆ ਰਿਹਾ ਹੈ ਤੇ ਲੇਬਰ ਦੀ ਘਾਟ ਅਤੇ ਬਿਜਲੀ ਦੀ ਮਾਰ ਨਾਲ ਖੇਤੀ ਪ੍ਰਭਾਵਿਤ ਹੋ ਰਹੀ ਹੈ।
ਤੁਸੀਂ ਇੱਧਰ ਆ ਜਾਓ। ਪਿੰਡ ਮਹਾਵਾ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ,
ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰਾਂ ਦਿੱਤਾ ਗਿਆ ਗੇਟਾਂ ਨੂੰ ਲੈ ਕੇ?
ਉਹ ਇਸ ਤਰ੍ਹਾਂ ਕਿ ਅਸੀਂ ਵੀ ਕਾਫੀ ਤੂੜੀ ਬਾਹਰ ਸਾਡੀ ਬਾਰਾਂ ਤੋਂ ਬਾਹਰ ਵੈਸਟ ਕੀਤੀ ਆ। ਕੱਲ ਫਿਰ ਗੇਟ ਖੋਲ੍ਹਿਆ ਗਿਆ ਜੀ। ਹਾਂਜੀ ਆ, ਕੱਲ ਵੀ ਅਸੀਂ ਗਏ ਸੀ 19 ਤਰੀਕ ਨੂੰ, ਅੱਜ 20 ਤਰੀਕ ਨੂੰ ਵੀ ਦੂਸਰੇ ਦਿਨ ਹੀ ਗਏ ਆ, ਤੂੜੀ ਬਣ ਰਹੀ ਹੈ। ਠੀਕ ਹੈ ਜੀ। ਇਹਦੇ ਵਾਸਤੇ
ਕਿੰਨੀ ਕੁ ਰਾਹਤ ਮਿਲੀ ਹੈ, ਕਿਉਂਕਿ ਗੇਟ ਬੰਦ ਸੀ, ਕਿਸਾਨ ਜਾ ਨਹੀਂ ਪਾ ਰਹੇ?
ਕੁਛ ਹਾਂਜੀ, ਕੁਛ ਅੱਗੇ ਨਾਲੋਂ ਰਾਹਤ ਮਿਲੀ ਹੈ, ਪਰ ਗੇਟ ਜਿਸ ਤਰ੍ਹਾਂ ਤਿੰਨ ਗੇਟ ਹੈ, 107 ਨੰਬਰ, 108 ਨੰਬਰ, 109 ਨੰਬਰ, ਉਹ ਤਿੰਨੇ ਖੁੱਲ੍ਹਣੇ ਚਾਹੀਦੇ ਹੈ ਜੀ, ਫਿਰ ਕੁਛ ਜਰਾ ਰਾਹਤ ਮਿਲ ਸਕਦੀ ਹੋਰ ਵਧੀਆ। ਅਜੇ ਵੀ ਮੁਸ਼ਕਲ ਕਾਫੀ ਆ ਰਹੀ ਹੈ ਇਸ ਚੀਜ਼ ਨੂੰ, ਹਾਂਜੀ, ਲੈ ਕੇ।
ਫਿਲਹਾਲ ਇੱਕ ਗੇਟ ਖੋਲ੍ਹਿਆ ਗਿਆ।
ਫਿਲਹਾਲ ਇੱਕ ਗੇਟ ਖੁੱਲ੍ਹਿਆ ਜੀ। ਹਾਂਜੀ।
ਕਿੰਨੀ ਪੈਲੀ ਹੈਗੀ ਜੀ ਆਪਣੀ ਉਧਰ?
ਇਹ ਵੇਖੋ ਉਧਰ 147 ਕਿੱਲੇ, ਹਾਂਜੀ ਆ, ਪਿੰਡ ਮਹਾਵਾ ਦੀ ਪੈਲੀ ਆ। ਉਹੀ ਤਾਂ ਚਲੋ ਸੇਵਾ ਵਾਸਤੇ ਤੂੜੀ ਜਿਹੜੀ ਬਣਾ ਕੇ ਖੜਦੇ ਆ ਗਊਆਂ ਵਾਸਤੇ ਨਾ।
ਕਿੰਨੇ ਤੋਂ ਕਿੰਨੇ ਦਾ ਟਾਈਮ ਜੀ?
ਟਾਈਮ ਉਂਝ ਅਸੀਂ ਮੰਗ ਕਰਦੇ ਹਾਂ ਕਿ 8 ਤੋਂ 5 ਤੱਕ ਹੋਵੇ, ਪਰ ਉਹ ਰੀਪਰ ਜਿਹੜੇ ਕੋਈ ਲੇਟ ਹੀ ਕੋਈ 10 11 ਵਜੇ ਨਾਲ ਅੱਗੇ ਜਾਣ ਦਿੰਦੇ ਆ ਤੇ ਫਿਰ 4 4:30 ਵਜੇ ਨਾਲ ਬੈਕ ਲੈ ਆਈਦਾ। ਹਾਂਜੀ,
ਹੋਰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇੱਕ ਗੇਟ ਖੋਲ੍ਹਿਆ, ਕਹਿੰਦੇ ਕਹਿੰਦੇ ਕਿ ਕਿਸਾਨ ਕਹਿੰਦੇ ਉਹਨਾਂ ਰਾਹਤ ਨਹੀਂ ਮਿਲਦੀ ਪਈ?
ਇਹ ਹਾਂ, ਇਹੀ ਚੈਨਲ ਦੇ ਮਾਧਿਅਮ ਨਾਲ ਇਹੀ ਬੇਨਤੀ ਕਰਦੇ ਹਾਂ ਕਿ ਗੇਟ ਜਿਹੜੇ ਤਿੰਨੇ ਹੀ ਆ ਜੀ, ਇਹ ਖੁੱਲ੍ਹਣੇ ਚਾਹੀਦੇ, ਜ਼ਰੂਰ ਖੁੱਲ੍ਹਣੇ ਚਾਹੀਦੇ ਜੀ। ਖੇਤੀਬਾੜੀ ਤਾਂ ਕਿ ਫਿਰ ਸਾਡੀ ਵਧੀਆ ਹੋ ਸਕਦੀ ਹੈ ਜੀ। ਠੀਕ ਹੈ ਜੀ।
ਉਹਨਾਂ ਦੀ ਮੰਗ ਹੈ ਕਿ ਤਿੰਨ ਗੇਟਾਂ ਵਿੱਚੋਂ ਸਿਰਫ ਇੱਕ 109 ਨੰਬਰ ਗੇਟ ਹੀ ਖੋਲ੍ਹਿਆ ਗਿਆ ਹੈ। ਜੇ ਤਿੰਨੇ ਗੇਟ ਖੁੱਲ੍ਹ ਜਾਣ ਤਾਂ ਉਹਨਾਂ ਲਈ ਖੇਤੀ ਕਰਨਾ ਆਸਾਨ ਹੋ ਜਾਵੇਗਾ। ਕਿਸਾਨਾਂ ਨੇ BSF ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਗੇਟ ਖੋਲ੍ਹਣ ਲਈ ਪੂਰਾ ਸਮਾਂ ਦਿੱਤਾ ਜਾਵੇ ਤਾਂ ਜੋ ਉਹ ਝੋਨੇ ਦੀ ਫਸਲ ਸਮੇਂ ਸਿਰ ਬੀਜ ਸਕਣ। ਜ਼ਿਕਰਯੋਗ ਹੈ ਕਿ ਤਾਰੋਂ ਪਾਰ ਖੇਤੀ ਦੀ ਇਹ ਜ਼ਰੂਰਤ ਹੁਣ ਕਿਸਾਨਾਂ ਲਈ ਸੰਘਰਸ਼ ਬਣ ਚੁੱਕੀ ਹੈ, ਜਿਸ ਦਾ ਹੱਲ ਲੱਭਣਾ ਜ਼ਰੂਰੀ ਹੋ ਗਿਆ ਹੈ। ਵੇਖਦੇ ਰਹੋ punjabi television.